ਦੀਵੇ ਜਗਾਓ, ਹਨੇਰਾ ਬੜਾ ਏ, ਦੀਵੇ ਜਗਾਓ, ਹਨੇਰਾ ਬੜਾ ਏ। ਆਪਾਂ ਦੋਨਾਂ ਭੈਣਾਂ ਭਰਾਵਾਂ ਨੇ ਨੱਚਣਾ ਲੋਹੜੀ ਤੇ।
ਅੱਛਾ।
ਆਉਂਦਾ ਨੱਚਣਾ?
ਹਾਂ।
ਕੁੜਤੀ ਵੀ ਦਿੰਦੀਆਂ ਨੇ ਜਿੱਥੇ ਮਜਬੂਰੀਆਂ, ਨਿੱਕੇ ਨਿੱਕੇ ਹੱਥ ਕਰਦੇ ਨੇ ਮਜ਼ਦੂਰੀਆਂ, ਅੱਖ ਨਾ ਚੁਰਾਓ, ਹਨੇਰਾ ਬੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਮੌਜੂਦ ਹੈਗੇ ਹਾਂ ਜੀ Prabh Aasra ਕੁਰਾਲੀ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ Prabh Aasra ਪਰਿਵਾਰ ਵੱਲੋਂ, ਸਾਡੇ ਸਾਰਿਆਂ ਵੱਲੋਂ ਲੱਖ ਲੱਖ ਵਧਾਈ। ਅਗਲਾ ਜਿਹੜਾ ਤੁਹਾਡੇ ਨਾਲ ਅਸੀਂ ਪ੍ਰੋਗਰਾਮ ਦੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਆਪ ਸਭ ਨੂੰ ਪਤਾ ਵੀ ਲੋਹੜੀ ਦਾ ਤਿਉਹਾਰ ਜਿਹੜਾ ਆ ਰਿਹਾ ਹੈਗਾ, ਜਨਵਰੀ ਮਹੀਨੇ 'ਚ ਹਰ ਸਾਲ ਲੋਹੜੀ ਦਾ ਤਿਉਹਾਰ ਹੁੰਦਾ ਹੈ। ਉਹ ਲੋਹੜੀ ਦਾ ਤਿਉਹਾਰ Prabh Aasra ਪਰਿਵਾਰ ਦੇ ਨਾਲ ਹਰ ਸਾਲ ਕਲੱਬ ਵੱਲੋਂ, Prabh Aasra ਟੀਮ ਵੱਲੋਂ ਜਿਹੜੇ ਨਿਆਸਰੇ ਪ੍ਰਾਣੀ ਰਹਿੰਦੇ ਨੇ ਉਹਨਾਂ ਦੇ ਨਾਲ ਅ, ਸਾਂਝਾ ਕੀਤਾ ਜਾਂਦਾ। ਹਰ ਸਾਲ ਖੁਸ਼ੀਆਂ ਜਿਹੜੀਆਂ ਲੋ- ਲੋਹੜੀ ਦੀਆਂ ਉਹ ਮਨਾਈਆਂ ਜਾਂਦੀਆਂ ਨੇ। ਇਸ ਸਾਲ ਜਿਹੜਾ ਲੋਹੜੀ ਦਾ ਪ੍ਰੋਗਰਾਮ ਹੈ, ਸਾਡੇ ਵਿਚਕਾਰ ਇਸ ਟਾਈਮ ਸਾਡੇ ਵੀਰ ਅ, ਬਲਵੀਰ ਸਿੰਘ ਜੀ ਸੂਫੀ ਸਾਹਿਬ, ਜਿਨ੍ਹਾਂ ਨੇ ਇਸ ਸਾਲ ਲੋਹੜੀ ਦੀਆਂ ਖੁਸ਼ੀਆਂ ਇਸ ਪਰਿਵਾਰ Prabh Aasra ਪਰਿਵਾਰ ਦੇ ਨਾਲ ਸਾਂਝੀਆਂ ਕਰਨੀਆਂ ਨੇ। ਲੋਹੜੀ ਦਾ ਜਿਹੜਾ ਪ੍ਰੋਗਰਾਮ ਹੈ Prabh Aasra ਪਰਿਵਾਰ ਵੱਲੋਂ ਤੇ ਸਮੁੱਚੇ ਇਲਾਕੇ ਵੱਲੋਂ ਬਾਰਾਂ ਜਨਵਰੀ ਨੂੰ ਕਰਨ ਜਾ ਰਹੇ ਹਾਂ, ਦਿਨ ਐਤਵਾਰ ਹੈ। ਹੋਰ ਜਿਹੜੀ ਲੋਹੜੀ ਦੇ ਪ੍ਰੋਗਰਾਮ ਦੀ ਜਿਹੜੀ ਜਾਣਕਾਰੀ ਹੈ, ਆਪ ਤੁਹਾਨੂੰ ਬਲਬੀਰ ਸਿੰਘ ਜੀ ਸੂਫੀ ਜੇ ਉਹਨੇ ਤੁਹਾਡੇ ਨਾਲ ਅ, ਅ, ਜਾਣਕਾਰੀ ਸਾਂਝੀ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਯਾਨੀ ਸੂਫੀ ਬਲਬੀਰ ਵੱਲੋਂ, Prabh Aasra ਪਰਿਵਾਰ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਦਿਨ, ਵੈਸੇ ਤਾਂ ਜ਼ਿੰਦਗੀ ਦਾ ਹਰ ਦਿਨ ਹੀ ਸਭ ਤੋਂ ਸੋਹਣਾ ਹੈ, ਪਰ ਉਹ ਖਾਸ ਦਿਨ ਜਦੋਂ ਤੁਸੀਂ ਸਿਰਫ ਆਪਣੇ ਆਪ ਲਈ ਨਹੀਂ ਜਿਉਂਦੇ, ਮਨੁੱਖਤਾ ਲਈ ਜਿਉਂਦੇ ਹੋ, ਉਹ ਸਭ ਤੋਂ ਸੋਹਣਾ ਦਿਨ ਹੁੰਦਾ ਹੈ। ਤੇ ਮੇਰੇ ਲਈ ਸਭ ਤੋਂ ਸੋਹਣੀ ਕਾਲ ਉਹ ਜਦੋਂ Prabh Aasra ਤੋਂ ਸਰਦਾਰ ਸ਼ਮਸ਼ੇਰ ਸਿੰਘ ਭਾਜੀ ਵੱਲੋਂ ਗਈ ਬਈ ਲੋਹੜੀ ਤੇ ਲੋਹੜੀ ਮਨਾਉਣੀ ਹੈ ਇੱਥੋਂ ਦੀਆਂ ਧੀਆਂ ਨਾਲ, ਭੈਣਾਂ ਨਾਲ, ਬਜ਼ੁਰਗਾਂ ਨਾਲ, ਬੱਚਿਆਂ ਨਾਲ, ਉਹ ਜਿਨ੍ਹਾਂ ਲਈ Prabh Aasra ਘਰ ਬਣਿਆ। ਤੁਸੀਂ ਸਮਝਦੇ ਹੋ ਮੈਂ ਕੀ ਕਹਿਣਾ ਚਾਹੁੰਦਾ ਹਾਂ, ਜਿਹੜੇ ਉਦਾਸ ਨੇ, ਨਿਰਾਸ਼ ਨੇ, ਜਿਨ੍ਹਾਂ ਨੂੰ ਜ਼ਿੰਦਗੀ ਜੀਣ ਦਾ ਇੱਕ ਵਾਰੀ ਫੇਰ ਮੌਕਾ ਮਿਲਿਆ, ਜਿਹੜੇ ਜਿਨ੍ਹਾਂ ਨੂੰ ਸੰਭਾਲਿਆ, ਇਹਨਾਂ ਨੇ ਗਲ ਲਾਇਆ। ਦੁਨੀਆ ਦੇ ਸਭ ਤੋਂ ਸੋਹਣਾ ਜੋੜਾ ਮੈਂ ਇਹਨਾਂ ਨੂੰ ਕਹਾਂਗਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਉਹਨਾਂ ਲਈ ਜੀ ਰਹੇ ਨੇ ਜਿਨ੍ਹਾਂ ਲਈ ਕੋਈ ਨਹੀਂ ਬਣਿਆ। ਤੇ ਸੋ ਮੇਰੇ ਧੰਨ ਭਾਗ ਨੇ ਕਿ ਮੈਂ ਉਹਨਾਂ ਵਾਸਤੇ ਲੋਹੜੀ ਨੂੰ ਯਾਨੀ ਕਿ ਬਾਰਾਂ ਜਨਵਰੀ ਨੂੰ ਦੋ ਤੋਂ ਲੈ ਕੇ ਛੇ ਵਜੇ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਲੋਹੜੀ ਪ੍ਰੋਗਰਾਮ, ਉਹਦਾ ਮੈਂ ਹਿੱਸਾ ਬਣਨ ਜਾ ਰਿਹਾ ਹਾਂ। ਇਹ ਮੇਰੇ ਧੰਨ ਭਾਗ ਹੈ, ਤੁਸੀਂ ਮੈਨੂੰ ਯਾਦ ਕੀਤਾ ਹੈ। ਪ੍ਰਭ ਆਸਰਾ ਵਿਸੇ ਵਿਖੇ ਜਿਹੜੇ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਸਲੂਟ ਹੈ, ਸਲਾਮ ਹੈ। ਤੇ ਜਿਹੜੇ ਹਾਲੇ ਸਾਨੂੰ ਸੁਣ ਰਹੇ ਨੇ, ਵੇਖ ਰਹੇ ਨੇ, ਇੱਕ ਵਾਰੀ ਜ਼ਰੂਰ ਆਇਓ, ਅੱਖਾਂ ਖੁੱਲਣਗੀਆਂ, ਹਨੇਰਾ ਦੂਰ ਹੋਵੇਗਾ ਕਿ ਦੁਨੀਆ 'ਚ ਕਿੰਨਾ ਹਨੇਰਾ ਹੈ। ਜਿਨ੍ਹਾਂ ਕੋਲ ਅੰਦਰ ਰੋਸ਼ਨੀ ਹੈ, ਜਿਨ੍ਹਾਂ ਦੇ ਮੱਥਿਆਂ 'ਚ ਦੀਵੇ ਜਗਦੇ ਨੇ, ਉਹ ਰੋਸ਼ਨੀ ਵੰਡੋ ਯਾਰ, ਦੀਵੇ ਜਗਾਓ। ਪ੍ਰਭ ਆਸਰੇ ਜ਼ਰੂਰ ਆਇਓ ਤੇ ਆਪਣੀਆਂ ਕਮਾਈਆਂ 'ਚੋਂ, ਇਹਨਾਂ ਵੱਲੋਂ ਅਪੀਲ ਨਹੀਂ ਹੈ, ਮੇਰੇ ਵੱਲੋਂ ਅਪੀਲ ਹੈ ਕਿ ਆਪਣੀਆਂ ਕਮਾਈਆਂ ਨੂੰ ਸੱਚੀ ਮੁੱਚੀ ਸਫਲਾ ਬਣਾਉਣਾ ਹੈ। ਇੱਕ ਵਾਰੀ ਆਓ ਤਾਂ ਸਹੀ ਇੱਥੇ, ਪਤਾ ਲੱਗੇਗਾ ਕਿ ਅਸੀਂ ਜ਼ਿੰਦਗੀ ਕਿੱਥੇ ਜੀ ਰਹੇ ਹਾਂ, ਸੱਚੀ ਮੁੱਚੀ ਹਨੇਰੇ 'ਚ ਹੀ। ਤੇ ਆਓ ਫਿਰ ਬਾਰਾਂ ਜਨਵਰੀ ਨੂੰ ਧੀਆਂ ਨਾਲ ਲੋਹੜੀ ਮਨਾਵਾਂਗੇ। ਤੇ ਇੱਥੇ ਜਿਹੜੀਆਂ ਧੀਆਂ ਰਹਿੰਦੀਆਂ ਨੇ, ਕਿਉਂਕਿ ਹੂੰ, ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ, ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ। ਇੱਥੇ ਜਿਹੜੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਨਿੱਕੀਆਂ ਨਿੱਕੀਆਂ ਧੀਆਂ ਨੇ, ਮੈਨੂੰ ਜਦੋਂ ਮੌਕਾ ਮਿਲਦਾ ਮੈਂ ਇੱਥੇ ਆਉਂਦਾ ਰਹਿਣਾ ਤੇ ਉਹਨਾਂ ਦੇ ਚਿਹਰੇ ਤੇ ਜਦੋਂ ਰੌਣਕ ਆਉਂਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਅੱਜ ਮੇਰੀ ਬੰਦਗੀ ਹੋ ਗਈ ਹੈ, ਅੱਜ ਮੇਰੀ ਆਰਾਧਨਾ ਹੋ ਗਈ ਹੈ, ਅੱਜ ਮੈਂ ਉਹਦੀ ਸੇਵਾ ਕਰ ਲਈ ਹੈ ਜਿਹਦੀ ਸੇਵਾ ਅਸੀਂ ਕਰਦੇ ਹਾਂ ਵੱਖ-ਵੱਖ ਤਰੀਕੇ ਨਾਲ। ਹਕੀਕਤ 'ਚ ਕਰਨੀ ਹੈ, ਪ੍ਰੈਕਟੀਕਲੀ ਆਉਣਾ ਤੇ ਇੱਥੇ ਜ਼ਰੂਰ ਆਇਓ। ਤੇ ਕੋਸ਼ਿਸ਼ ਕਰਾਂਗੇ ਕਿ ਬਾਰਾਂ ਤਰੀਕ ਨੂੰ ਲੋਹੜੀ ਦੇ ਬਹਾਨੇ ਉਹਨਾਂ ਮਾਸੂਮ ਧੀਆਂ ਦੀ, ਉਹਨਾਂ ਮਾਸੂਮ ਕਲੀਆਂ ਦੇ ਚਿਹਰੇ ਤੇ ਰੌਣਕ ਆਵੇ, ਸਾਡਾ ਲਿਖਣਾ ਗਾਉਣਾ ਸਫਲ ਹੋ ਜਾਏਗਾ। ਆਪ ਸਭ ਜ਼ਰੂਰ ਆਇਓ। ਇੱਕ ਵਾਰੀ ਫੇਰ ਤੁਹਾਨੂੰ ਸਲੂਟ ਕਰਦੇ ਹਾਂ ਜੀ, ਸਲਾਮ ਕਰਦੇ ਹਾਂ।